ਰਾਤੀ 1 ਵਜੇ ਪਾਣੀ ਆਇਆ, ਸਾਨੂੰ ਦੱਸਿਆ ਕਿਸੇ ਨੇ, ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਪਿੰਡ ਦਾ ਕੋਈ ਸਰਪੰਚ ਵਗੈਰਾ ਆਇਆ ਹੀ ਕੋਈ ਨਹੀਂ ਹੁਣ ਤੱਕ।
ਕਿਹੜੇ ਸਰ, ਕੀ ਕੀ ਨੁਕਸਾਨ ਹੋਇਆ?
ਦਰਿਆ 'ਚ। ਕਿਹੜਾ ਉਹ ਹੁਣ ਆਇਓ ਨਹੀਂ ਕੱਲ, ਉਹਨਾਂ ਕਿਸੇ ਨੇ ਆਖਿਆ? ਕਿਸੇ ਨੇ ਨਹੀਂ ਆਖਿਆ ਵੀ ਸਾਨੂੰ ਗੱਲ ਦਾ।
ਨੁਕਸਾਨ ਕੀ ਕੀ ਹੋਇਆ?
ਨੁਕਸਾਨ ਜੋ ਸਾਡਾ ਹੈ ਸਮਾਨ ਸਮੂਨ ਉਹ ਰੁੜੀ ਰੜੀ ਗਿਆ, ਕੋ ਭੇਡਾਂ, ਕੋ ਬੱਕਰੀਆਂ, ਕੋ ਨਿੱਕੇ ਕੱਟੂ ਕੁੱਟੂ ਰੁੜੀ ਗਏ।
ਦੋ ਪੇਟੀਆਂ।
ਕੋ ਪੇਟੀਆਂ ਪੂਟੀਆਂ, ਜੋ ਕੋਈ ਸਮਾਨ ਹੈ ਸੀ ਉਹ ਰੁੜੀ ਗਿਆ। ਮਾੜਾ ਮੋਟਾ ਨਿਕਲਿਆ ਬਾਹਰ ਤੇ ਬਾਕੀ ਕੀ ਨਿਕਲਣਾ? ਬਾਕੀ ਆਪਣੀ ਜਾਨ ਬਚਾਈ।
ਮੰਗ ਕਰਦੇ ਹੋ ਤੁਸੀਂ?
ਹੈਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਮੰਗ ਹੈ ਵੀ ਜੋ ਕੋਈ ਸਰਦਾ ਬਣਦਾ ਉਹ ਸਾਡੀ ਹੁਣ ਸਹਾਇਤਾ ਕਰੇ।
ਅੱਛਾ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਇਹ ਬਹਾਦਰਪੁਰ।
ਕੀ ਗੱਲਬਾਤ ਹੋਈ ਹੈ?
ਪਾਣੀ ਆਇਆ ਤਾਂ ਰੁੜੀ ਗਿਆ ਸਮਾਨ ਸਮੂਨ, ਬੱਚੇ ਕੱਢੇ ਬੜੀ ਮੁਸ਼ਕਲ ਨਾਲ, ਹੋਰ ਕੱਖ ਨਹੀਂ ਨਿਕਲਿਆ। ਇਹ ਦੋ ਪੇਟੀਆਂ ਨਿਕਲੀਆਂ, ਬਾਕੀ ਬੱਚੇ ਨਿੱਕੇ ਡੰਗਰ ਪਸ਼ੂ ਵੀ ਰੁੜੀ ਗਏ। ਉਹ ਭੇਡਾਂ ਹੀਆਂ, ਉਹ ਰੁੜੀ ਗਈਆਂ, ਉਹ ਵੀ ਨਹੀਂ ਨਿਕਲੀਆਂ। ਮੁੰਡੇ ਘਰ ਨਹੀਂ ਵਿਚਾਰੇ। ਇਹ ਜਨਾਨੀਆਂ ਨੇ ਕੀ ਕਰਨਾ ਹੁੰਦਾ, ਕੀ ਕੱਢਣਾ ਹੁੰਦਾ ਤੇ ਦਰਿਆ ਵਿੱਚ ਪਾਉਣਾ ਹੁੰਦਾ ਜਨਾਨੀਆਂ ਨੇ।
ਕਿੰਨਾ ਕੁ ਨੁਕਸਾਨ?
ਨੁਕਸਾਨ ਤੇ ਬੜਾ ਹੋਇਆ, ਹੁਣ ਕੀ ਦੱਸਣਾ, ਇਸ ਨੁਕਸਾਨ ਤੇ ਸਾਡਾ ਬੜਾ ਹੋਇਆ ਹੈ। ਤੇ ਨਿੱਕੇ ਨਿੱਕੇ ਇਹ ਬੱਚੇ ਲਈ ਗਏ, ਬੱਚੇ ਬੜੀ ਮੁਸ਼ਕਲ ਨਾਲ ਕੱਢੇ।
1 ਵਜੇ ਦਾ ਪਾਣੀ।
1 ਵਜੇ ਦਾ ਪਾਣੀ ਆਏ ਦਾ, ਤਦੋਂ ਦੇ ਉਹ ਮੁੰਡੇ ਵਿਚਾਰਿਆਂ ਨੂੰ ਫੋਨ ਕਰੀ ਕਰੀਏ, ਨਾ ਕੋਈ ਬੱਤੀ, ਨਾ ਕੋਈ ਮੋਬਾਈਲਾਂ 'ਚ ਚਾਰਜ ਨਹੀਂ, ਕੋਈ ਨਹੀਂ, ਕੁਸੇ ਆਖਿਆ। ਪਿੰਡ ਕੁੱਥੇ ਜਾਣਾ ਹੁੰਦਾ ਜਨਾਨੀਆਂ ਨੇ ਦੌੜਦੇ।
ਨਹੀਂ ਆਖਿਆ ਹੀ ਕਿਸੇ ਨੇ ਨਹੀਂ ਪਾਣੀ ਆਉਣ ਲਈ।
ਪਾਣੀ ਵਾਲੀ ਆਖਿਆ ਨਹੀਂ ਕੁਸੇ ਨੇ ਵੀ।
ਰਾਤੀ 1 ਵਜੇ ਪਾਣੀ ਆਇਆ, ਸਾਨੂੰ ਦੱਸਿਆ ਕਿਸੇ ਨੇ, ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਪਿੰਡ ਦਾ ਕੋਈ ਸਰਪੰਚ ਵਗੈਰਾ ਆਇਆ ਹੀ ਕੋਈ ਨਹੀਂ ਹੁਣ ਤੱਕ।
ਕਿਹੜੇ ਸਰ, ਕੀ ਕੀ ਨੁਕਸਾਨ ਹੋਇਆ?
ਦਰਿਆ 'ਚ। ਕਿਹੜਾ ਉਹ ਹੁਣ ਆਇਓ ਨਹੀਂ ਕੱਲ, ਉਹਨਾਂ ਕਿਸੇ ਨੇ ਆਖਿਆ? ਕਿਸੇ ਨੇ ਨਹੀਂ ਆਖਿਆ ਵੀ ਸਾਨੂੰ ਗੱਲ ਦਾ।
ਨੁਕਸਾਨ ਕੀ ਕੀ ਹੋਇਆ?
ਨੁਕਸਾਨ ਜੋ ਸਾਡਾ ਹੈ ਸਮਾਨ ਸਮੂਨ ਉਹ ਰੁੜੀ ਰੜੀ ਗਿਆ, ਕੋ ਭੇਡਾਂ, ਕੋ ਬੱਕਰੀਆਂ, ਕੋ ਨਿੱਕੇ ਕੱਟੂ ਕੁੱਟੂ ਰੁੜੀ ਗਏ।
ਦੋ ਪੇਟੀਆਂ।
ਕੋ ਪੇਟੀਆਂ ਪੂਟੀਆਂ, ਜੋ ਕੋਈ ਸਮਾਨ ਹੈ ਸੀ ਉਹ ਰੁੜੀ ਗਿਆ। ਮਾੜਾ ਮੋਟਾ ਨਿਕਲਿਆ ਬਾਹਰ ਤੇ ਬਾਕੀ ਕੀ ਨਿਕਲਣਾ? ਬਾਕੀ ਆਪਣੀ ਜਾਨ ਬਚਾਈ।
ਮੰਗ ਕਰਦੇ ਹੋ ਤੁਸੀਂ?
ਹੈਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਮੰਗ ਹੈ ਵੀ ਜੋ ਕੋਈ ਸਰਦਾ ਬਣਦਾ ਉਹ ਸਾਡੀ ਹੁਣ ਸਹਾਇਤਾ ਕਰੇ।
ਅੱਛਾ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਇਹ ਬਹਾਦਰਪੁਰ।
ਕੀ ਗੱਲਬਾਤ ਹੋਈ ਹੈ?
ਪਾਣੀ ਆਇਆ ਤਾਂ ਰੁੜੀ ਗਿਆ ਸਮਾਨ ਸਮੂਨ, ਬੱਚੇ ਕੱਢੇ ਬੜੀ ਮੁਸ਼ਕਲ ਨਾਲ, ਹੋਰ ਕੱਖ ਨਹੀਂ ਨਿਕਲਿਆ। ਇਹ ਦੋ ਪੇਟੀਆਂ ਨਿਕਲੀਆਂ, ਬਾਕੀ ਬੱਚੇ ਨਿੱਕੇ ਡੰਗਰ ਪਸ਼ੂ ਵੀ ਰੁੜੀ ਗਏ। ਉਹ ਭੇਡਾਂ ਹੀਆਂ, ਉਹ ਰੁੜੀ ਗਈਆਂ, ਉਹ ਵੀ ਨਹੀਂ ਨਿਕਲੀਆਂ। ਮੁੰਡੇ ਘਰ ਨਹੀਂ ਵਿਚਾਰੇ। ਇਹ ਜਨਾਨੀਆਂ ਨੇ ਕੀ ਕਰਨਾ ਹੁੰਦਾ, ਕੀ ਕੱਢਣਾ ਹੁੰਦਾ ਤੇ ਦਰਿਆ ਵਿੱਚ ਪਾਉਣਾ ਹੁੰਦਾ ਜਨਾਨੀਆਂ ਨੇ।
ਕਿੰਨਾ ਕੁ ਨੁਕਸਾਨ?
ਨੁਕਸਾਨ ਤੇ ਬੜਾ ਹੋਇਆ, ਹੁਣ ਕੀ ਦੱਸਣਾ, ਇਸ ਨੁਕਸਾਨ ਤੇ ਸਾਡਾ ਬੜਾ ਹੋਇਆ ਹੈ।
ਤੇ ਨਿੱਕੇ ਨਿੱਕੇ ਇਹ ਬੱਚੇ ਲਈ ਗਏ, ਬੱਚੇ ਬੜੀ ਮੁਸ਼ਕਲ ਨਾਲ ਕੱਢੇ।
1 ਵਜੇ ਦਾ ਪਾਣੀ।
ਤੇ 1 ਵਜੇ ਦਾ ਪਾਣੀ ਆਏ ਦਾ, ਤਦੋਂ ਦੇ ਉਹ ਮੁੰਡੇ ਵਿਚਾਰਿਆਂ ਨੂੰ ਖੂਨ ਕਰੀ ਕਰੀ, ਨਾ ਕੋਈ ਬੱਤੀ, ਨਾ ਕੋਈ ਮੋਬਾਈਲਾਂ 'ਚ ਚਾਰਜ ਨਹੀਂ, ਕੋਈ ਨਹੀਂ।
ਸਾਨੂੰ ਤਾਂ ਕਿਸੇ ਨੇ ਆਖਿਆ ਹੀ ਨਹੀਂ।
ਕੁਛ ਆਖਿਆ ਪਿੰਡ ਕਿੱਥੇ ਜਾਣਾ ਹੁੰਦਾ ਜਨਾਨੀਆਂ ਨੇ ਦੌੜਦੇ।
ਨਹੀਂ ਆਖਿਆ ਹੀ ਕਿਸੇ ਨੇ ਨਹੀਂ ਪਾਣੀ ਆਉਣ ਲਈ।
ਪਾਣੀ ਵਾਲੀ ਆਖਿਆ ਨਹੀਂ ਕੁਸੇ ਨੇ ਵੀ।